ਫੁੱਲ ਠੋਸ ਚਵਾਈ ਦੀ ਆ, ਜਿੱਦਾਂ ਆਪਾਂ ਕਹਿ ਲਈਏ ਵੀ ਹਰਿਆਣੇ ਵਾਲੀਆਂ ਝੋਟੀਆਂ ਦੀ ਚਵਾਈ ਹੁੰਦੀ ਆ, ਪਹਿਲਣਾ ਦੂਜਣਾ ਦੀ, ਉਦਾਂ ਦੀ ਚਵਾਈ ਲੱਗੀ ਆ ਇਹਨੂੰ।
ਲੈ ਬਾਈ,
ਨਾਲ ਆ ਗਈ ਬੱਚੀ ਤੇ ਨਾਲ ਤੁਹਾਨੂੰ ਹੁਣ ਮੈਂ ਕੱਦ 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 ਵੀ ਦਿਖਾ ਦੂੰਗਾ ਇਹਦਾ ਨਾਲ ਖੜ ਕੇ, ਬਾਡੀ ਬੂਡੀ ਦਾ ਆਈਡੀਆ ਆ ਜਾਊਗਾ, ਚੜਾਈ ਚੜੂਈ ਦਾ ਤੇ ਕੱਦ ਕਾਠ, weight, ਵਜਨ, ਵਜੂਦ ਚੜਾਈ ਵਾਲੇ ਪੱਖ ਤੋਂ ਤੇ ਥਣ ਤੋਂ ਲਾ ਕੇ, ਆਰਡਰ ਤੋਂ ਲਾ ਕੇ, ਲੈਗ ਸਕੋਰ ਤੋਂ ਲਾ ਕੇ।
ਬੱਚਾ ਲਾ ਨਾਲ ਆ ਬਾਈ ਯਾਰ, ਠੰਡੀ ਵਾਲੀ ਆ।
ਸੁਭਾਅ ਦੀ ਠੰਡੀ ਆ, ਇੱਥੋਂ ਘੁਮਾ ਲਿਆ ਕਿਰਾ। ਨਕਸ਼ਾ ਨਾ ਜਿਹੜਾ ਇਹਦੇ ਆਰਡਰ ਕੁਆਲਿਟੀ ਤੇ ਨਕਸ਼ਾ ਇਦਾਂ ਦਾ ਬਣਿਆ ਜਿੱਦਾਂ ਆਪਾਂ ਤੁਹਾਨੂੰ ਮੈਂ ਅਕਸਰ ਦੱਸਦਾ ਹੁੰਦਾ ਵੀ ਪੁਰਾਣੇ ਪੰਜਾਬ ਵਾਂਗੂ, ਕਿਉਂਕਿ ਪੁਰਾਣਾ ਪੰਜਾਬ ਅੱਧਾ ਦਾ ਆਪਣਾ ਹਿਮਾਚਲ ਚ ਵਗ ਗਿਆ, ਅੱਧਾ ਵਗ ਗਿਆ ਹਰਿਆਣੇ ਚ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਜਿਵੇਂ ਕਹਿੰਦੇ ਹੁੰਦੇ ਆ ਬਠਿੰਡਾ ਬੀਕਾਨੇਰ ਹੋ ਗਿਆ ਨਾ, ਉਹ ਲਖਾਰੀ ਦੇ ਪਿੰਡ ਫੇਰ ਪਹੁੰਚਿਆ। ਦੂਜੀ ਵੀਡੀਓ ਆ ਬਾਈ ਦੇ ਘਰੋਂ, ਪਿੰਡ ਰਾਈਆ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਇੱਕ ਤਾਂ ਆਹ ਬੱਚੀ ਦਿਖਾ ਦਾਂਗੇ, ਸਿੰਗ ਜ਼ਰੂਰ ਨੇ, ਉਦਾਂ ਬਾਈ ਕਹਿੰਦਾ ਠੰਡੀ ਸੀਲ ਆ। ਤੇ ਦੋ ਤਾਜ਼ੀਆਂ ਆਹ ਦਿਖਾ ਦਾਂਗੇ, ਤਿੰਨ ਦਿਖਾਵਾਂਗੇ ਤਾਜ਼ੀਆਂ ਤੇ ਛੇ ਦਿਖਾ ਦਾਂਗੇ ਗੱਬਣ, ਜਿੰਨਾ ਚ ਆਪਾਂ ਜੇ ਗੱਲ ਕਰ ਲਈਏ ਜਰਸੀ ਤੇ ਕ੍ਰਾਸ ਵੀ ਆਉਣਗੀਆਂ। ਜਿਵੇਂ ਜਿਵੇਂ ਮੌਸਮ ਆ ਉਦਾਂ ਉਦਾਂ ਦੇ ਬਾਈ ਕਹਿੰਦਾ ਆਪਾਂ ਤੋਹਫੇ ਅੱਜ ਦਿਖਾਵਾਂਗੇ। ਗੱਲਬਾਤ ਕਰਾ ਦਾਂਗੇ ਤੁਹਾਡੀ ਫਿਰ ਰਾਹੁਲ ਪਹਿਲਵਾਨ ਨਾਲ। ਆ ਜਾ ਰਾਹੁਲ ਫਿਰ। ਕੰਮ ਹੈਗਾ ਬਾਈ ਦਾ ਪੁਰਾਣਾ, ਡੈਡੀ ਬਾਈ ਦਾ ਕੰਮ ਕਰਦਾ ਰਿਹਾ ਮੇਰਾ ਖਿਆਲ ਆ ਪ੍ਰਦੀਪ ਬਾਬੇ ਦੇ ਨਾਮ ਨਾਲ ਮਸ਼ਹੂਰ ਆ ਬਾਈ, ਹਨਾ?
ਹਾਂ ਹਾਂ ਵੀਰੇ,
ਆ ਰਾਈਏ ਆ ਗਏ ਆਪਾਂ, ਕਿਹੜੇ ਰੋਡ ਤੇ ਆ ਗਿਆ ਘਰ ਆਪਣਾ ਇਹ?
ਇਹ ਬਾਈ ਢਪਾਲੀ ਵਾਲੇ ਰਾਹ ਤੇ ਆ।
ਨੰਬਰ ਤੇ ਨਾਮ ਐਡਰੈਸ ਸਾਰਾ ਦੱਸ ਦੇ।
ਨੰਬਰ ਵੀਰੇ ਨੱਬੇ ਪੰਜ ਤਰੇਹਠ ਚੌਦਾਂ ਦੋ ਸੌ ਦਸ ਤੇ ਦੂਜਾ ਨੰਬਰ ਅਠਾਨਵੇਂ ਸੱਤ ਪਚਾਸੀ ਪਚਾਸੀ ਸੱਤ ਇੱਕੀ।
ਕਿੰਨੇ ਕੁ ਸਾਲ ਹੋ ਗਏ ਰਾਹੁਲ ਕੰਮ ਕਰਦੇ ਨੂੰ?
ਹੋ ਗਏ ਬਾਈ ਯਾਰ, ਡੈਡੀ ਨੂੰ ਤਾਂ ਬਹੁਤ ਸਾਲ ਹੋ ਗਏ, ਚਾਰ ਪੰਜ ਸਾਲ ਤਾਂ ਮੈਨੂੰ ਵੀ ਹੋ ਗਏ ਨਾਲ ਲੱਗੇ ਨੂੰ।
ਠੀਕ ਹੈ ਗੱਲ।
ਹਾਂ, ਉਮਰ ਬਾਈ ਮੇਰੀ ਹੋ ਗਈ ਤੇਈ ਸਾਲ ਦੀ।
ਉਮਰ ਕਿੰਨੀ ਆ ਤੇਰੀ? ਤੇਈ ਸਾਲ।
ਹੂੰ ਹੂੰ ਆ ਗਿਆ ਹਾਂ ਵੀਰੇ।
ਪੱਕਾ ਵਪਾਰੀ ਬਣ ਗਿਆ ਜਮਾ ਹੁਣ ਤਾਂ, ਤਜਰਬਾ ਜਿਹਾ ਆ ਗਿਆ ਪੰਜਾਂ ਕੁ ਸਾਲਾਂ 'ਚ। ਸ਼ੁਰੂ ਕਿਹੜੇ ਬੰਨੋਂ ਕਰੀਏ ਰਾਹੁਲ ਹੁਣ?
ਇਧਰੋਂ ਉਧਰੋਂ ਕਰ ਲਾ, ਸਿੰਘਾਂ ਵਾਲੀ ਬੈਠ ਤੋਂ ਕਰ ਲਾ।
ਇਧਰਲੇ ਬੰਨੇ ਆ ਜਾ ਗਰੀ, ਲਿਆਓ ਸਿੰਗਾਂ ਦੀ ਤੇ ਕੈਮਰਾ। ਸਿੰਘ ਸਿੰਘ ਨਾ ਇਕੱਲੇ ਗਿਣਿਓ, ਬਾਕੀ ਸਾਰੇ ਪੱਖ ਤੋਂ ਦੇਖ ਲਿਓ।
ਪਲੂਣ ਬੱਚੀ ਆ ਬਾਈ, ਮੂੰਹੋਂ ਚਾਰ ਦੰਦ।
ਆ ਪਿਛਲੀ ਵੀਡੀਓ ਮੇਰਾ ਖਿਆਲ ਹੈ ਪਰਸੋਂ ਚੌਥੇ ਪਾਈ ਤੇ ਉਦੋਂ ਸੂੰਦੀ ਸੀ ਇਹ ਨਾ।
ਹਾਂ ਸੂੰਦੀ ਸੀ ਇਹ, ਉਹ ਠੰਡੀ ਸੀਲ ਬਹੁਤ ਆ ਬਾਈ।
ਆ ਤੇ ਬੇ ਥੋੜਾ ਜਿਹਾ ਬੱਚੇ ਕਰਕੇ ਪਸ਼ੂ ਭਸਮ ਜਾਂਦਾ। ਸੁਭਾਅ ਦੀ ਠੰਡੀ ਸੀਲ ਆ, ਕੱਦ ਵੀ ਚੰਗਾ।
ਹਾਂ ਬਸ
ਤੇ ਰਾਹੁਲ ਨਸਲ ਕਿਹੜੀ ਚ ਆ ਗਈ ਇਹ?
ਠੰਡੀ ਸੀਲ ਆ ਬਾਈ। ਨਰਲ ਬਾਈ ਇਹ ਕ੍ਰਾਸ ਚ ਆ ਗਈ ਐਚ ਐਫ।
ਕ੍ਰੋਸ ਅੰਗ ਚ ਆ ਗਈ ਹੈ ਨਾ।
ਹਾਂ ਬਾਈ, ਫੁੱਲ ਵੱਡੀ ਆ ਬਾਈ,
ਕੱਦ ਆ ਗਿਆ ਫੁੱਲ ਵੱਡਾ, ਧੋਰ ਖੋਲ ਕੇ ਰਾਹੁਲ। ਆਰਡਰ ਰੱਖਦੀ ਆ ਨਾਲ ਲੱਗਮਾ ਤੇ ਥੋੜੀ ਬਹੁਤੀ ਭਲਵਾਦੀ ਜੀ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਸੈਕਸੀ ਹੈ,
ਦੰਦਾਂ 'ਚ ਤਾਂ ਨਹੀਂ ਦੇਖੀ ਰਾਹੁਲ ਇਹ?
ਚੌਗੀ ਆ ਬਾਈ।
ਚਾਰ ਦੰਦ, ਪਹਿਲਾ ਸੂਆ, ਦੰਦਾਂ 'ਚ ਚਾਰ ਦੰਦ। ਮੇਰਾ ਖਿਆਲ ਆ ਤੀਜਾ ਚੌਥਾ ਕੁ ਦਿਨ ਹੋਊਗਾ ਅੱਜ ਨਾ।
ਹਾਂ ਬਾਈ, ਤੀਜਾ ਕਦੇ ਨਹੀਂ ਬੜਾ ਹੋਊ ਬਾਰਾਂ ਤੇਰਾਂ ਕਿਲੋ ਯਾਰ ਹੁਣ।
ਬੌਲੀ ਕਿੰਨੀ ਕਾ? ਬਾਰਾਂ ਤੇਰਾਂ ਕਿਲੋ।
ਹਾਂ ਬਾਈ, ਵੀਹ ਕਿਲੋ ਦਾ ਅੰਦਾਜ਼ਾ ਬਾਈ ਯਾਰ ਮੇਰਾ, ਸਤਾਰਾਂ ਅਠਾਰਾਂ ਦਾ ਦੇਈ ਜਾਊ ਨਾਰਮਲ ਜਾਂ ਵਧੀਆ ਸੇਵਾ ਵਾਲਾ ਵੀਹ ਕਿਲੋ ਵੀ ਲੈ ਲੂ।
ਕਿੰਨਾ ਕੁ ਪਾ ਸਕਦੀ ਆ ਪੀਕ ਲੈਵਲ ਤੇ? ਇਹਦੀ ਖਾਸੀਅਤਾਂ ਦੋ ਆ ਗਈਆਂ ਇਹ 'ਚ। ਇੱਕ ਤਾਂ ਇਹ ਸੁਭਾਅ ਦੀ ਬਿਲਕੁਲ ਠੰਡੀ ਸੀਲ ਹੈ, ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ, ਬਾਡੀ ਵਾਲੇ ਪੱਖ ਤੋਂ, ਤੇ ਚਾਹੇ ਯਾਰ ਇਹਨੂੰ ਧੁੱਪੇ ਖੜਾਈ ਰੱਖਿਓ ਬਾਹਰੇ, ਕੋਈ ਸਮੱਸਿਆ ਨਹੀਂ ਆਉਂਦੀ। ਜਿਵੇਂ ਪੁਰਾਣੇ ਬੁੜੇ ਆਪਣੇ ਕਹਿੰਦੇ ਹੁੰਦੇ ਸੀ ਨਾ ਵੀ ਬੈਲ ਨੇ ਜਿਹੜੇ, ਬੈਲਾਂ ਨੂੰ ਜੇ ਧੁੱਪੇ ਬੰਨੀ ਰੱਖੋ ਨਾ ਵੀ ਉਹ ਗਰਮੀ ਨਹੀਂ ਮੰਨਦੇ ਸੀਗੇ।
ਜਿਵੇਂ ਬਾਈ ਪਲੂਣਾ ਠੰਡੀ ਬਹੁਤ ਆ, ਬਹਿ ਜਾ ਥੱਲੇ, ਕੋਈ ਨਹੀਂ ਕਹਿੰਦੀ।
ਸੁਭਾਅ ਦੀ ਠੰਡੀ ਆ, ਲੱਤ ਲੁੱਤ ਤਾਂ ਨਹੀਂ ਮਾਰਦੀ?
ਹਾਂ ਬਹਿ ਜਾ ਬਹਿ ਜਾ, ਨਾ ਨਾ ਯਾਰ ਲੱਤਾਂ ਵਾਲੀ ਥੱਲੇ ਬਿਠਾਵਾਂਗੇ ਤੈਨੂੰ।
ਦੇਖ ਲਾ। ਠੀਕ ਹੈ ਗੱਲ।
ਹਾਂ, ਥਣ ਲੱਗਿਆ ਮੁੱਠੀ ਵਾਲਾ ਹਨਾ, ਤੇ ਆਰਡਰ ਆ ਗਿਆ ਫਿਕਸ ਜਾਂ ਚਵਾਈ ਦੀ ਸੋਹਣੀ ਬਣੂਗੀ ਹਨਾ।
ਹਾਂ ਬਾਈ, ਬਹੁਤ ਚੰਗੀ ਚਵਾਈ ਆ। ਹਾਂ ਬਾਈ,
ਚਵਾਈ ਦੀ ਕਿੱਦਾਂ ਰਾਹੁਲ ਇਹ?
ਚਵਾਈ ਜੀ ਓਕੇ ਵੀਰੇ।
ਮੋਟੀ ਫੁੱਲ।
ਹਾਂ ਹਾਂ, ਲੈ ਧਾਰਾ ਮਾਰ ਲੈ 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 ਬਾਈ,
ਠੀਕ ਹੈ ਗੱਲ, ਕਿਉਂਕਿ ਮੈਂ ਕਾਰੀਗਰ ਨਹੀਂ ਨਾ ਹੈਗਾ ਧਾਰਾਂ ਧੂਰਾਂ ਮਾਰਨ ਦਾ। ਤੇ ਹਾਲੇ ਥੋੜੀ ਜਿਹੀ ਭੜਾਂ 'ਚ ਹੈ, ਜਿੱਦਾਂ ਜਿੱਦਾਂ ਇਹ ਸੈੱਟ ਹੁੰਦੀ ਜਾਊ ਬੱਚੀ ਉਦਾਂ ਉਦਾਂ ਹਨਾ, ਜਿੱਦਾਂ ਜਿੱਦਾਂ ਚਵਾਈਆਂ ਨੂੰ ਲੱਗਣਗੀਆਂ ਚਵਾਈ ਦੀ ਸੋਹਣੀ ਬਣਦੀ ਜਾਊਗੀ, ਗਰਮੀ ਸਰਦੀ ਵਾਲੀ ਹੈ, ਹਾਲੇ ਥੋੜੀ ਜਿਹੀ ਭਾਲ ਹੈ ਇਹਨੂੰ ਹਨਾ।
ਲੈ ਬਾਈ। ਹਾਂ ਹਾਂ ਬਾਈ, ਇਹ ਤਾਂ ਹੈਗਾ, ਫਲ ਹੈਗੀ ਆ ਵੀਰੇ, ਵੱਡੀ ਆ ਬਾਈ, ਸਾਈਜ਼ ਵਾਲੀ ਆ,
ਆ ਕੱਦ ਵੀ ਦਿਖਾ ਦੀ ਗੈਰੀ ਇਹਦਾ ਇੱਥੇ ਓਏ, ਕੱਦ 'ਚ ਆ ਗਈ ਫੁੱਲ ਸਾਈਜ਼ 'ਚ। ਬੱਚਾ ਜਰਸੀ ਦਾ ਐਚ ਐਫ ਦਾ ਜਿਹੜਾ ਮਰਜ਼ੀ ਲਈ ਜਾਏ, ਉਹ ਪੇਟ ਵਾਲੀ ਬੱਚੀ ਆ ਗਈ।
ਜੈ ਜਾਂ ਮਰਜੀ ਬਾਈ। ਹਾਂ ਹਾਂ, ਇਹ ਬਾਈ ਦੇ ਦਾਂਗੇ ਸੱਠ ਹਜ਼ਾਰ ਦੀ, ਮਾਨ ਤਾਂ ਜ਼ਰੂਰ ਕਰਾਂਗੇ, ਕਰਦੇ ਕਰਦੇ।
ਪੈਸੇ ਰਾਹੁਲ ਦੇ ਮਾਨਤਾਨ ਕਰ ਦਿਆਂਗੇ। ਆ ਮਾਨਤਾਨ ਰਾਹੁਲ ਕਹਿੰਦਾ ਕਰ ਦਾਂਗੇ, ਨਾਰਾਜ਼ ਨਹੀਂ ਕਰਦੇ ਕਿਸੇ ਸੱਜਣ ਨੂੰ।
ਨਹੀਂ ਨਹੀਂ ਵੀਰੇ, ਮੋੜਦੇ ਨਹੀਂ ਹੈਗੇ।
ਠੀਕ ਆ ਗੱਲ। ਤੇ ਹੁਣ ਮਾਰ ਗੈਰੀ ਦੋ ਨੰਬਰ ਵਾਲੀ ਤੇ, ਇਹ ਆ ਗਈ ਐਰ ਸ਼ਹਿਰ ਤੇ ਜਰਸੀ ਦਾ ਕ੍ਰੋਸ ਹਨਾ, ਤੇ ਨਾਲ ਇਹਦੇ ਗੈਰੀ ਆ ਬੱਚੀ ਆ ਗਈ ਓਏ, ਬੱਚੀ ਤੇ ਮਾਰਦੇ, ਕਿਉਂਕਿ ਜ਼ਿਆਦੇ ਭਰਾਵਾਂ ਦੀ ਡਿਮਾਂਡ ਹੁੰਦੀ ਆ ਵੀ ਬੱਚਾ ਸਾਨੂੰ ਜ਼ਰੂਰ ਦਿਖਾ ਦਿਆ ਕਰੋ ਜੇ ਕੋਈ ਬੱਚੀ ਹੁੰਦੀ ਆ ਨਾਲ, ਉਹ ਹਿਸਾਬ ਨਾਲ ਹੋ ਜਾਂਦਾ ਸੈਟਿੰਗ।
ਹਾਂ ਵੀਰੇ, ਕ੍ਰੋਸ ਅੰਗ ਦੀ ਆ। ਇਹ ਰਾਤ ਹੀ ਸੂਈ ਆ ਬਾਈ। ਇਹ ਪਹਿਲਣ ਆ ਬਾਈ, ਇਹ ਪਲੂਣੀ ਆ, ਰਾਤ ਸੂਈ ਆ।
ਪਹਿਲਾ ਸੂਆ ਤੋਰ ਖੋਲ ਕੇ ਰਾਹੁਲ, ਸੂਆ ਪਹਿਲਾ ਤੇ ਰਾਤ ਦੀ ਸੂਈ ਆ, ਔਲ ਉਲ ਤਾਂ ਨਹੀਂ ਮਨਾਉਂਦੀ, ਓਕੇ ਦੀ ਰਿਪੋਰਟ ਜਮਾ।
ਹਾਂ ਵੀਰੇ। ਨਾ ਨਾ ਵੀਰੇ, ਹਾਂ ਸਵੇਰੇ ਚੋਈ ਆ, ਕੁਝ ਵੀ ਨਹੀਂ ਗਿਆ ਯਾਰ।
ਠੀਕ ਆ, ਥੱਲੇ ਦੀ ਸਾਫ ਆ ਗਈ ਬਿਲਕੁਲ, ਤੇ ਰੰਗ ਰੂਪ ਦੀ ਵੀ ਸੋਹਣੀ ਆ।
ਹਾਂ ਵੀਰੇ, ਓਕੇ ਆ।
ਜਿਵੇਂ ਤੁਹਾਨੂੰ ਦੱਸਿਆ ਵੀ ਐਰ ਸ਼ਹਿਰ ਤੇ ਜਰਸੀ ਦਾ ਕ੍ਰਾਸ ਆ ਗਿਆ ਇਹਦੇ 'ਚ, ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਫੇਸ ਵਾਲੇ ਪੱਖ ਤੋਂ, ਬਾਡੀ ਵਾਲੇ ਤੋਂ ਤੇ ਲੈਗ ਸਕੋਰ ਵਾਲੇ ਪੱਖ ਤੋਂ, ਕਿਉਂਕਿ ਜਦੋਂ ਆਪਾਂ ਕਿਤੋਂ ਵੀ ਬੱਚੀ ਖਰੀਦਦੇ ਆ ਸਾਰੀਆਂ ਚੀਜ਼ਾਂ ਕਾਊਂਟ ਕਰ ਲਿਆ ਕਰੋ, ਜਿੱਦਾਂ ਲੈਗ ਸਕੋਰ ਹੋ ਗਿਆ, ਆਰਡਰ ਹੋ ਗਿਆ ਫਿਕਸ ਚਾਹੀਦਾ, ਤੇ ਥਣ ਦਾ ਸਾਈਜ਼ ਹੋ ਗਿਆ ਹਨਾ। ਥਣ ਕੋਈ ਬਾਹਲਾ ਜ਼ਿਆਦਾ ਲੰਬਾ ਨਹੀਂ ਹੋਣਾ ਚਾਹੀਦਾ ਗਾਵਾਂ ਦਾ, ਜਿੰਨਾ ਕੁ ਆਪਣਾ ਤਜਰਬਾ ਤੇ ਆਰਡਰ ਹੁੰਦਾ ਭਾਈ ਜਿਹੜਾ ਫਿਕਸ, ਇਹਦਾ ਇਹ ਫਾਇਦਾ ਜਿਹਾ ਹੋ ਜਾਂਦਾ ਹੁੰਦਾ ਵੀ ਆਪਾਂ ਭੀੜ ਸੰਘੀੜ 'ਚ ਬੰਨ ਸਕਦੇ ਆ।
ਫਿਕਸ ਆਰਡਰ ਵਾਲੀ ਦੁੱਧ ਦੇ ਦਿੰਦੀ ਆ ਬਾਈ ਯਾਰ।
ਹਾਂ, ਇੱਕ ਤਾਂ ਪੈਰ ਪੂਰ ਟਿਕਣ ਦਾ ਖਤਰਾ ਨਹੀਂ ਰਹਿੰਦਾ। ਮੱਝ ਆ ਚਾਹੇ ਗਾਂ, ਜਿਹੜੀ ਪੱਕੇ ਆਰਡਰ 'ਚ ਆ ਉਹ ਦੁੱਧ ਮੇਰਾ ਖਿਆਲ ਚੰਗਾ ਪਾਉਂਦੀ ਆ ਹਨਾ, ਲਮਕਵੇਂ ਆਰਡਰ ਵਾਲੀ ਥੋੜਾ ਜਿਹਾ ਘੱਟ ਪਾਉਂਦੀ ਆ।
ਦੰਦੀ ਆ ਬਾਈ, ਹਾਂ ਦੰਦੀ ਆ, ਉਹ ਨਹੀਂ ਦੁੱਧ ਦਿੰਦੀ।
ਇਹਦੇ ਕੋਲ ਕਿੰਨੀ ਕੁ ਬੋਲੀ ਆ?
ਇਹ ਬਾਈ ਰਾਤ ਹੀ ਸੂਈ ਹੈਗੀ, ਸਵੇਰੇ ਚੋਇਆ ਹੋਊ ਆਪਾਂ ਚਾਰ ਕਿਲੋ ਯਾਰ ਬੱਚੇ ਨੂੰ ਜਗਾ ਕੇ।
ਠੀਕ ਆ, ਕਿੰਨਾ ਕੁ ਪਾ ਸਕਦੀ ਆ ਤੇਰੇ ਤਜਰਬੇ ਨਾਲ?
ਹਾਂ ਇਹ ਬਾਈ ਸਤਾਰਾਂ ਅਠਾਰਾਂ ਕਿਲੋ ਦੇ ਦੂ ਯਾਰ ਖੁੱਲਾ।
ਪੈਸੇ ਕਿੰਨੇ ਲੈ ਲਏਗਾ ਇਹਦੇ?
ਇਹ ਵੀ ਬਾਈ ਸੱਠ ਦੀ ਦੇ ਦਾਂਗੇ।
ਇਹ ਵੀ ਸੱਠ ਦੀ।
ਹਾਂ ਬਾਈ,
ਇਹਦੀ ਫੈਟ ਚੰਗੀ ਹੋਊਗੀ ਹਨਾ, ਫੈਟ ਵਾਲੇ ਪੱਖ ਤੋਂ ਚੰਗੀ ਹੋਊਗੀ।
ਹਾਂ ਹਾਂ, ਫੈਟ ਨੂੰ ਚੰਗੀ, ਕ੍ਰੋਸ ਅੰਗ ਚ ਆ ਗਈ।
ਤੇ ਨਾਲ ਇਹਦੇ ਆ ਗਈ ਆ ਜਰਸੀ ਦੀ ਬੱਚੀ। ਤੇ ਹੁਣ ਗੈਰੀ ਚੱਲ ਤਿੰਨ ਨੰਬਰ ਤੇ, ਉਦੋਂ ਬਾਅਦ ਤੁਹਾਨੂੰ ਲੈ ਕੇ ਚੱਲੂਗਾ ਗੱਬਣ ਵਾਲੇ ਡਿਪਾਰਟਮੈਂਟ।
ਇਹਦਾ ਆਰਡਰ ਦਿਖਾ ਬਾਈ ਯਾਰ, ਬਾਹਲੀ ਚੰਗੀ ਆ ਲੈ ਦੀ ਗਾਂ
ਇਹਦਾ ਦਿਖਾ ਦੇ ਆਰਡਰ ਸਮਾਰ ਕੇ ਰਾਹੁਲ ਦੇ, ਲਾ ਦੇ ਲਾਂਬੇ ਸਾਰੇ।
ਦੇਖ, ਬਾਹਲੀ ਠੰਡੀ ਆ ਬਾਈ ਯਾਰ।
ਠੰਡੀ ਆ, ਇਹ ਵੀ ਸੂਈ ਵੀ ਹੈ।
ਹਾਂ ਇਹ ਵੀ ਰਾਤ ਹੀ ਸੂਈ ਆ, ਇਹਦੇ ਮਗਰ ਵੀ ਬੱਚੀ ਆ ਬਾਈ, ਬੱਚੀ ਆ।
ਇਹਦੇ ਨਾਲ ਬੱਚਾ ਕੀ ਆ?
ਆ ਦੇਖ
ਆ ਨਾਲ ਗੈਰੀ ਇਹਦੇ ਵੀ ਬੱਚੀ ਆ ਓਏ, ਬੱਚੀ ਤੇ ਹੀ ਮਾਰ ਕੈਮਰਾ ਪਹਿਲਾਂ ਸਮਾਰ ਕੇ ਕਰੀ ਬੱਚੀ ਨੂੰ ਖੜੀ ਮਾੜੀ ਜੀ ਰਾਹੁਲ।
ਫੇਸ ਕੁਆਲਿਟੀ ਦੇਖ ਬਾਈ, ਬੈਡ ਦੀ ਫੇਸ ਕੁਆਲਿਟੀ ਦੇਖ,
ਬੈਠ ਤਾਂ ਤੇਰੀ ਦਿਖਾਵਾਂਗੇ ਸਮਾਰ ਕੇ, ਬੈਠ ਦਾ ਤਾਂ ਡਬਲ ਗੇੜਾ ਲਵਾ ਕੇ ਦਿਖਾਵਾਂਗੇ ਜਿਹੜੇ ਹਿਸਾਬ ਨਾਲ ਬਾਡੀ ਬੂਡੀ ਆ। ਤੇ ਬੱਚੀ ਤੁਹਾਨੂੰ ਦੱਸਦਾ ਨਾ, ਬੱਚੀ ਵੀ ਬਿਲਕੁਲ ਬੈਠ ਤੇ ਜਾਊਗੀ, ਜਿੱਦਾਂ ਦਾ ਬੈਡ ਦਾ ਸਟਰਕਚਰ ਆ ਗਿਆ।
ਗਾਂ ਨਾਲੋਂ ਵੀ ਬਾਈ।
ਧੋਰ ਖੋਲ ਕੇ, ਸੂਆ ਕਿਹੜਾ ਇਹਦਾ?
ਸੂਆ ਬਾਈ ਇਹਦਾ ਦੂਜਾ, ਮੂੰਹੋਂ ਛੇ ਦੰਦ ਆ, ਕੰਨੀਆਂ ਚੱਕੀ ਜਾਂਦੀ ਆ।
ਦੰਦਾਂ 'ਚ ਛੇ ਦੰਦ, ਸੂਆ ਦੂਜਾ ਤੇ ਮਜ਼ਬੂਤ ਫੁੱਲ ਆ ਗਈ ਹਨਾ ਹਰੇਕ ਪੱਖ ਤੋਂ।
ਹਾਂ ਵੱਡੀ ਬਹੁਤ ਆ ਬਾਈ,
ਸਟਰਕਚਰ ਦੀ ਗੱਲ ਕਰ ਲਈਏ ਉੱਪਰੋਂ ਤੇ ਆਰਡਰ ਦੀ ਜਿਹੜਾ ਸ਼ੇਪ ਆ, ਜਿਹੜਾ ਡਿਜ਼ਾਈਨ ਆ, ਜਿੱਦਾਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ ਉਦਾਂ ਦਾ ਡਿਜ਼ਾਈਨ ਆ ਇਹਦੇ।
ਜੇਰ ਜੂ ਰੋਕਿਆ ਬਾਈ ਯਾਰ।
ਕੱਦ ਵੀ ਫੁੱਲ ਵੱਡਾ ਤੇ ਲੰਬੀ ਲੰਬੀ ਵੀ ਫੁੱਲ ਆ, ਤੇ ਫੇਸ ਵਾਲੇ ਪੱਖ ਤੋਂ ਵੀ ਉਹੀ ਗੱਲ ਆ ਵੀ ਦੁੱਧ ਤਾਂ ਦੇਊਗੀ ਦੇਊਗੀ, ਨਾਲ ਨਾਲ ਇਹ ਨਾ ਸੋਹਣੀ ਵੀ ਲੱਗੂਗੀ ਘਰੇ ਖੜੀ।
ਫਿਕਸ ਆਰਡਰ ਦੀ ਆ, ਫੇਸ ਕੁਆਲਿਟੀ ਦੇਖ ਬਾਈ ਯਾਰ ਬੈਡ ਦੀ, ਘਰੇ ਖੜੀ ਜਚੂ ਅਗਲੇ ਦੇ। ਹਾਂ
ਰਾਹੁਲ ਘੁਮਾ ਕੇ ਰਾਹੁਲ ਇਹਨੂੰ, ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ ਕੇਰਾਂ ਹੋ। ਇਹਦੀ ਫੈਟ ਵੀ ਚੰਗੀ ਆਊਗੀ ਤੇ ਬਾਕੀ ਵੱਛੀ ਵੀ ਜਾਨ ਵਾਲੀ ਆ, ਵਜੂਦ ਵਾਲੀ ਆ, ਫਿੱਟ ਫਿੱਟ ਬਾਡੀ ਚ ਆ ਗਈ।
ਪੱਚੀ ਛੱਬੀ ਕਿਲੋ ਦੁੱਧ ਬਾਈ ਪਲੂਣ ਨੇ ਪਾਇਆ ਹੈਗਾ ਇਹਨੇ, ਐਤਕੀ ਸਤਾਈ ਅਠਾਈ ਕਿਲੋ ਦੁੱਧ ਦੇ ਦੂ ਆਪਣਾ ਅੰਦਾਜ਼ਾ ਕਹਿੰਦਾ
ਆ ਇੰਨਾ ਕੁ ਦੁੱਧ ਇਹਦਾ ਪਾਉਣ ਦਾ ਯਾਰ ਹੱਕ ਵੀ ਬਣਦਾ, ਜਿਹੜੇ ਹਿਸਾਬ ਨਾਲ ਇਹਦਾ ਢਾਂਚਾ ਹੈਗਾ, ਡਿਜ਼ਾਈਨ ਆ ਜਿਹੜੇ ਹਿਸਾਬ ਨਾਲ।
ਹੈਗਾ ਬਾਈ। ਹਾਂ, ਵੱਡੀ ਦੇਖ ਲੈ ਵੀਰੇ ਕਿੱਡੀ ਆ।
ਘੁਮਾ ਕੇ ਰੋਕੀ ਇੱਥੇ, ਇੱਥੇ ਰੋਕ ਦੇ।
ਲੈ ਬਹਿ ਜਾ ਬਾਈ ਥੱਲੇ, ਕੁਛ ਵੀ ਨਹੀਂ ਕਰ।
ਸੁਭਾਅ ਦੀ ਕਿਵੇਂ ਰਾਹੁਲ ਇਹ? ਠੰਡੀ ਆ ਜਮਾ, ਬੱਚੇ ਤੇ ਲੈ ਚੱਲ, ਕੋਈ ਗੱਲ ਨਹੀਂ ਆ, ਬੱਚੇ ਤੇ ਲੈ ਚੱਲ।
ਹੂੰ,
ਥਣ ਦਾ ਸਾਈਜ਼ ਵੀ ਸੋਹਣਾ। ਕਿੰਨੇ ਦਿਨ ਦਾ ਸੂਆ ਦਾ?
ਰਾਤ ਹੀ ਸੂਈ ਆ ਬਾਈ ਇਹ ਵੀ।
ਠੀਕ ਆ ਗੱਲ, ਇਹਦੀ ਪੱਚੀ ਛੱਬੀ ਕਿਲੋ ਦੀ ਰਿਪੋਰਟ ਆ।
ਹਾਂ, ਪੱਚੀ ਛੱਬੀ ਕਿਲੋ ਮਾਲਕਾਂ ਨੇ ਦੱਸਿਆ ਆਪਾਂ ਨੂੰ।
ਤੇ ਬਾਕੀ ਜਿਹੜਾ ਆਹ ਆਰਡਰ ਹੈ, ਆਹ ਸ਼ੇਪ ਦਾ, ਇਹ ਗਾਵਾਂ 'ਚ ਸਭ ਤੋਂ ਵੱਧ ਕਾਮਯਾਬ ਕਹਿ ਸਕਦਾ ਮੈਂ, ਹਨਾ।
ਹਾਂ ਬਾਈ, ਠੰਡੀ ਬਹੁਤ ਆ ਲੈ ਲੈ ਧਾਰਾਂ ਮਾਰਨੀਆਂ ਮਾਰ ਲਾ ਚਾਹੇ। ਲੈ
ਫੁੱਲ ਠੋਸ ਚਵਾਈ ਦੀ ਆ, ਜਿੱਦਾਂ ਆਪਾਂ ਕਹਿ ਲਈਏ ਵੀ ਹਰਿਆਣੇ ਵਾਲੀਆਂ ਝੋਟੀਆਂ ਦੀ ਚਵਾਈ ਹੁੰਦੀ ਆ ਪਹਿਲਣਾ ਦੂਜਣਾ ਦੀ, ਉਦਾਂ ਦੀ ਚਵਾਈ ਲੱਗੀ ਆ ਇਹਨੂੰ।
ਲੈ ਬਾਈ,
ਨਾਲ ਆ ਗਈ ਵੱਛੀ ਤੇ ਨਾਲ ਤੁਹਾਨੂੰ ਹੁਣ ਮੈਂ ਕੱਦ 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 ਵੀ ਦਿਖਾ ਦੂੰਗਾ ਇਹਦਾ ਨਾਲ ਖੜ ਕੇ, ਬਾਡੀ ਬੂਡੀ ਦਾ ਆਈਡੀਆ ਆ ਜਾਊਗਾ, ਚੜਾਈ ਚੜੂਈ ਦਾ ਤੇ ਕੱਦ ਕਾਠ ਦਾ।
ਬੱਚਾ ਲਾ ਨਾਲ ਆ ਬਾਈ ਯਾਰ, ਠੰਡੀ ਵਾਲੀ ਆ। ਲੇਵਾ ਵਾਲਾ ਸੋਹਣਾ ਲੱਗਿਆ ਯਾਰ ਵੀਰੇ ਵੱਛੀ ਨੂੰ, ਜਮਾਂ ਫਿਕਸ ਆਰਡਰ ਦੀ ਆ ਦੇਖ।
ਪੈਸੇ ਰਾਹੁਲ ਦੀ
ਇਹ ਬਾਈ ਨੱਬੇ ਦੇ ਦਾਂਗੇ ਯਾਰ ਪੂਰੇ ਦੀ, ਮਾਨ ਤਾਨ ਕਰਾਂਗੇ ਬਸ ਇਹਦੇ ਥੋੜਾ ਜਿਹਾ ਕਰਾਂਗੇ।
ਪੂਰੇ ਦੀ ਥੋੜਾ ਜਿਹਾ ਹੋ ਜੂ ਮਾਨ ਤੈਨੂੰ ਆ ਥੋੜਾ ਜਿਹਾ, ਇੱਕ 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 ਅੱਧਾ ਟੰਬਾ ਜਿਹਾ ਬਸ ਆ, ਇੱਕ ਅੱਧਾ ਟੰਬਾ ਜਿਹਾ ਰਾਹੁਲ ਕਹਿੰਦਾ ਉਤਰਿਆਵਾਂਗੇ।
ਹਾਂ ਕਰਦਾ ਕਰਦਾ ਕੋਈ ਗੱਲ।
ਆਰਡਰ ਚੜਾਈ ਵਾਲਾ ਰੱਖਦੀ ਆ, ਫਿਟਿੰਗ ਵਾਲਾ ਤੇ ਉੱਚਾ ਜਿਹਾ ਆਰਡਰ ਰੱਖਦੀ ਆ, ਇੱਕ ਨੀਵਾਂ ਜਿਹਾ ਹੁੰਦਾ ਹਨਾ, ਉਹ ਨਹੀਂ ਰੱਖਦੀ, ਜਮਾ ਫਿੱਟ ਫਿੱਟ।
ਦੁੱਧ ਵਾਲੀ ਬੈੜ ਆ ਬਾਈ ਯਾਰ,
ਤੇ ਹੁਣ ਗੈਰੀ ਐਂ ਘੁਮਾ ਲਾ ਕੈਮਰਾ ਇਧਰਲੇ ਬੰਨੇ, ਉਹ ਗੱਬਣਾ ਕਨੀ ਲੈ ਚੱਲ। ਜਰਸੀ ਤੋਂ ਕਰਦੇ ਆ ਕੰਮ ਸ਼ੁਰੂ।
ਜਰਸੀ ਅਠਾਈ।
ਜਰਸੀ ਬੈਠੀ ਆ, ਜਰਸੀ ਆ ਗਈ ਗੱਬਣ, ਇਹ ਸਾਰਾ ਡਿਪਾਰਟਮੈਂਟ ਗੱਬਣ ਦਿਖਾਊਂਗਾ। ਕੇਰਾਂ ਸਾਰੀਆਂ ਤੇ ਦੜਾ ਦੇ ਕੈਮਰਾ ਗੈਰੀ, ਐ ਨਹੀਂ ਇੱਕ ਵਾਰੀ ਸਾਰੀਆਂ ਤੇ ਘੁਮਾ ਦੇ ਕੈਮਰਾ। ਤੇ ਸ਼ੁਰੂਆਤ ਹੈ ਜਿਹੜੀ, ਸ਼ੁਰੂਆਤ ਕਰ ਲਾਂਗੇ ਇਧਰੋਂ ਜਰਸੀ ਵਾਲੇ ਪੱਖ ਤੋਂ। ਆ ਜਾ ਲੈ ਆ, ਸਾਰੇ ਰੰਗਾਂ ਦੀਆਂ ਗਾਵਾਂ ਦਿਖਾ ਦਾਂਗੇ ਅੱਜ ਬਾਈ ਕੋਲੇ। ਧੋਰ ਰਾਹੁਲ ਇਹਨੂੰ। ਇਹਦਾ ਸੂਆ ਕਿਹੜਾ?
ਇਹ ਬਾਈ ਦੂਜਾ ਸੂਆ, ਇਹ ਵੀ ਮੂੰਹੋਂ ਛਿੱਗ ਦੇ ਕੱਢੀ ਜਾਂਦੀ ਆ।
ਦੂਜਾ ਸੂਆ, ਪਿਓਰ ਜਰਸੀ ਪੰਜਾਬ ਵਾਲੀ ਹੈ ਨਾ।
ਹਾਂ ਬਾਈ, ਵਜਨ ਵਜਨ ਬਹੁਤ ਆ ਬੈੜ 'ਚ,
ਵਜਨ ਚੰਗਾ ਤੇ ਅੱਖ ਮੋਟੀ ਆ, ਮੱਥੇ 'ਚ ਟੋਆ, ਕੰਨ ਛੋਟਾ, ਜਿੱਦਾਂ ਦੀ ਹਾਈਟ ਲੱਗੀ ਹੁੰਦੀ ਹੈ ਓਰੀਜਨਲ ਜਰਸੀ ਨੂੰ ਪੰਜਾਬ ਵਾਲੀ ਨੂੰ, ਉਦਾਂ ਦੀ ਹਾਈਟ, weight, ਵਜਨ, ਵਜੂਦ ਚੜਾਈ ਵਾਲੇ ਪੱਖ ਤੋਂ ਤੇ ਥਣ ਤੋਂ ਲਾ ਕੇ, ਆਰਡਰ ਤੋਂ ਲਾ ਕੇ, ਲੈਗ ਸਕੋਰ ਤੋਂ ਲਾ ਕੇ। ਸੁਭਾਅ ਦੀ ਠੰਡੀ ਆ, ਇੱਥੋਂ ਘੁਮਾ ਲਿਆ ਕਿਰਾ। ਨਕਸ਼ਾ ਨਾ ਜਿਹੜਾ ਇਹਦੇ ਆਰਡਰ ਕੁਆਲਿਟੀ ਤੇ ਨਕਸ਼ਾ ਇਦਾਂ ਦਾ ਬਣਿਆ ਜਿੱਦਾਂ ਆਪਾਂ ਤੁਹਾਨੂੰ ਮੈਂ ਅਕਸਰ ਦੱਸਦਾ ਹੁੰਦਾ ਵੀ ਪੁਰਾਣੇ ਪੰਜਾਬ ਵਾਂਗੂ, ਕਿਉਂਕਿ ਪੁਰਾਣਾ ਪੰਜਾਬ ਅੱਧਾ ਦਾ ਆਪਣਾ ਹਿਮਾਚਲ ਚ ਵਗ ਗਿਆ, ਅੱਧਾ ਵਗ ਗਿਆ ਹਰਿਆਣੇ ਚ, ਉਦਾਂ ਦਾ ਵੀ ਕਾਫੀ ਲੰਬਾ ਚੌੜਾ ਜਿਹਾ ਕਹਿ ਲਾਂ ਜੇ ਮੈਂ, ਉਹ ਗੱਲਬਾਤ ਆ। ਤੇ ਸੁਭਾਅ ਦੀ ਕਿਵੇਂ ਰਾਹੁਲ ਇਹ?
ਠੰਡੀ ਆ ਬਾਈ, ਬਹਿ ਜਾ ਥੱਲੇ, ਕੁਛ ਵੀ ਨਹੀਂ ਕਹਿੰਦੀ, ਠੰਡੀ ਆ ਬਹੁਤ ਚੰਗਾ।
ਠੰਡੀ ਸੀਲ, ਥਣ ਦਾ ਸਾਈਜ਼ ਸੋਹਣਾ ਲੱਗਿਆ। ਇੱਥੋਂ ਦਿਖਾ ਕਰੀ ਓਏ, ਇੱਥੋਂ ਦਿਖਾ ਦੇ ਥਣ ਦਾ ਸਾਈਜ਼। ਕਿੰਨੇ ਦਿਨ ਪੈਂਡਿੰਗ ਨੇ
ਇਹਦੇ ਬਾਈ ਬਾਰਾਂ ਦਿਨ ਪਏ ਆ ਸਹੀ ਲਿਖਣ ਦੇ ਹਿਸਾਬ ਨਾਲ ਪੂਰੇ।
ਪੂਰੇ?
ਸੀਮਨ ਤਾਂ ਨਹੀਂ ਪਤਾ ਕਿਹੜਾ ਲੱਗਿਆ?
ਸੀਮਨ ਬਾਈ ਹਲੇ ਨੇ ਦੱਸਿਆ ਆਪਾਂ ਨੂੰ, ਬਾਕੀ ਕਨਫਰਮ ਕਰਕੇ ਦੱਸ ਦੂੰ, ਹੁਣ ਮੇਰੇ ਯਾਦ ਜਾਨੀ ਮੈਂ ਕਹਾਂ ਯਾਰ।
ਠੀਕ ਹੈ, ਠੀਕ ਹੈ ਗੱਲ।
ਹਾਂ, ਇਹ ਬਾਈ ਫੋਨ ਤੇ ਹੀ ਕਰ ਲੈ, ਕੱਚੀ ਆ ਬੈੜ, ਬਾਕੀਆਂ ਦਾ ਵੀਡੀਓ ਚ ਕਰ ਦੂੰ, ਕੋਈ ਗੱਲ ਨੀ।
ਪੈਸੇ ਰਾਹੁਲ ਇਹਦੇ ਫਿਰ ਕੱਲੀ ਦਾ, ਬਾਕੀ ਸਾਰੀਆਂ ਦਾ ਬਾਕੀਆਂ ਦਾ ਬਾਈ ਕਹਿੰਦਾ ਵੀਡੀਓ 'ਚ ਕਰ ਦਾਂਗੇ। ਤੇ ਆਹ
ਇਹਨੇ ਬਾਈ ਤੇਈ ਕਿਲੋ ਪਲੂਣ ਨੇ ਦੁੱਧ ਕੱਢਿਆ ਬਾਈ, ਐਤਕੀ ਪੱਚੀ ਤੋਂ ਪਲੱਸ ਚੱਲੂ, ਬਹੁਤ ਚੰਗੀ ਬੈੜ,
ਠੀਕ ਹੈ ਗੱਲ। ਆ ਜਿਵੇਂ ਕਿਸੇ ਫਾਰਮ 'ਚ ਨਵੇਂ ਫਾਰਮ ਆਪਣੇ ਸੱਜਣ ਸ਼ੁਰੂ ਕਰਨਗੇ ਨਾ, ਅਪ੍ਰੈਲ 'ਚ ਜਿਹੜੇ ਭਰਾ ਆਉਣ ਵਾਲੇ ਨੇ, ਚੰਗੀਆਂ ਗਾਵਾਂ ਪਾ ਲਿਓ ਫਾਰਮ 'ਚ, ਕਿਉਂਕਿ ਜਦੋਂ ਜੜ ਮਜ਼ਬੂਤ ਹੋ ਜਾਂਦੀ ਹੈ ਨਾ, ਫਿਰ ਉਹ ਤੇ ਬਿਲਡਿੰਗ ਜਿੱਡੀ ਮਰਜ਼ੀ ਬਣਾ ਲਾ ਹਨਾ।
ਬਰੀਡ ਤਿਆਰ ਕਰ ਦੂ ਯਾਰ। ਹਾਂ ਵੀਰੇ, ਇਹ ਤਾਂ ਹੈਗਾ,
ਆ ਜਦੋਂ ਪਿੱਲੀਆਂ ਇੱਟਾਂ ਦੀ ਜੜ ਧਰਤੀ, ਫਿਰ ਬਿਲਡਿੰਗ ਇਹ ਦਬੂਗੀ ਸਾਰੀ।
ਡਿੱਗਦੀ ਆ ਫਿਰ। ਹਾਂ,
ਆ ਜੜ ਮਜ਼ਬੂਤ ਰੱਖਿਆ ਕਰੋ ਹਮੇਸ਼ਾ, ਕੋਈ ਵੀ ਕੰਮ ਕਰਿਆ ਕਰੋ। ਤੇ ਹੁਣ ਗੱਬਣ ਵਾਲੇ ਪੱਖ ਤੋਂ ਦੋ ਨੰਬਰ ਵਾਲੀ ਤੇ ਮਾਰਦੇ ਕਰੀ ਕੈਮਰਾ, ਤੋਰ ਦੇ ਬਾਈ ਖੋਲ ਕੇ।
ਦੋ ਨੰਬਰ ਬਾਈ। ਇਹ ਬਾਈ ਜਰਸੀ ਦਾ ਕ੍ਰੋਸ ਆ।
ਜਰਸੀ ਕ੍ਰੋਸ ਤੇ ਬਾਡੀ 'ਚ ਸ਼ਾਨਦਾਰ ਸੋਹਣੀ, ਆਰਡਰ ਦਾ ਸਾਈਜ਼ ਬਹੁਤ ਸੋਹਣਾ ਤੇ ਥਣ ਬਹੁਤ ਚੰਗਾ ਲੱਗਿਆ ਯਾਰ।
ਹਾਂ, ਬਹੁਤ ਵੱਡੀ ਆ ਵੀਰੇ ਯਾਰ ਬੈੜ, ਥਣ ਬਹੁਤ ਚੰਗਾ ਲੱਗਿਆ ਬੈੜ ਨੂੰ।
ਇਹ ਸਾਰੀਆਂ ਬੈੜਾਂ ਤੁਹਾਨੂੰ ਮੈਂ ਗਰਮੀ 'ਚ ਚੱਲਣ ਵਾਲੀਆਂ ਦਿਖਾ ਰਿਹਾ।
ਲੈ
ਦੁੱਧ ਮੱਝਾਂ ਵਰਗਾ ਹੋਊਗਾ ਤੇ ਰੇਟ ਇਹਨਾਂ ਦਾ ਮੱਝਾਂ ਨਾਲੋਂ ਸੱਜਣੋਂ ਅੱਧਾ ਹੋਊਗਾ।
ਇਹਨੇ ਬਾਈ ਪਲੂਣ ਨੇ ਵੀਹ ਕਿਲੋ ਦੁੱਧ ਕੱਢਿਆਗਾ ਤੇ ਐਤਕੀ ਵੱਧ ਦੀ ਆਸ ਆਪਾਂ ਨੂੰ ਯਾਰ, ਬਾਕੀ ਵੀਹ ਵੀ ਦੇਗੀ ਬਹੁਤ ਆ।
ਠੀਕ ਹੈ ਜੀ। ਵੀਹ ਕਿਲੋ ਪਹਿਲਾਂ ਨੇ ਕੱਢਿਆ, ਸੂਆ ਦੂਜਾ ਬਾਈ।
ਸੂਆ ਦੂਜਾ ਬਾਈ, ਫੇਸ ਕੁਆਲਿਟੀ ਦੇਖ ਬੈੜ ਦੀ, ਫੇਸ ਕੁਆਲਿਟੀ ਦੇਖ ਬੈੜ ਦੀ ਵੱਡੇ ਬਾਈ।
ਥਣ ਦਾ ਸਾਈਜ਼ ਸੋਹਣਾ ਰੱਖਦੀ ਆ ਤੇ ਆਰਡਰ ਦਾ ਤੇ ਜਿਹੜੀ ਸ਼ੇਪ ਆ ਥਣ ਦੀ, ਇਦਾਂ ਦਾ ਥਣ ਲੱਗਿਆ ਇਹਨੂੰ ਵੀ ਇਹ ਚੋਂਦਾ ਨਹੀਂ ਹੈਗਾ ਬਾਈ ਹਨਾ, ਕਿਉਂਕਿ ਇਹਦੇ 'ਚ ਫਿਰ ਮਸਟੈਟਸ ਵੀ ਨਹੀਂ ਆਉਂਦੀ, ਕਿਉਂਕਿ ਇਹਦਾ ਮੂੰਹ ਆ ਜਿਹੜਾ ਛੇਤੀ ਬੰਦ ਹੁੰਦਾ ਥਣ ਦਾ ਚਵਾਈ ਤੋਂ ਬਾਅਦ।
ਹਾਂ ਵੀਰੇ, ਹਾਂ ਵੀਰੇ, ਕੱਟ ਵਾਲਾ ਨਹੀਂ ਹੈਗਾ ਥਣ।
ਹਾਂ, ਕੱਟ ਵਾਲਾ ਨਹੀਂ ਹੈਗਾ, ਕਿਉਂਕਿ ਇਹਦੇ 'ਚ ਜੇ ਆਪਾਂ ਗੱਲ ਕਰ ਲਈਏ ਉਹ ਜੀਵਾਣੂ ਨੇ ਨਾ ਜਿਹੜੇ ਉਹਦੇ ਵਾਲੇ ਆਪਾਂ ਕਹਿੰਦੇ ਨੇ ਮਸਟੈਟਸ ਵਾਲੇ ਘੁਸਦੇ ਨਹੀਂ ਹੈਗੇ।
ਲੈ ਬਾਈ ਠੰਡੀ ਆ, ਆਹ ਲੈ ਸਾਰਾ ਲੇਵਾ ਭਰਨਾ ਹੀ ਇਹਨੇ, ਹਫਤੇ ਵਾਂਗੂ ਲੈ ਜੂ ਵੀਰੇ।
ਲਿਆਈ ਗੈਰੀ ਅਗਲੇ ਬੰਨੇ ਕੈਮਰਾ, ਅਗਲੇ ਬੰਨੇ ਵੀ ਕਰਾ ਦੇ ਆਰਡਰ ਚੈੱਕ, ਇਧਰਲੇ ਬੰਨੇ ਦਿਖਾ ਦੇ।
ਲੈ ਬਾਈ,
ਥਣ ਥੱਪਾ ਬਹੁਤ ਸੋਹਣਾ ਲੱਗਿਆ ਇਹਦੇ। ਰਾਹੁਲ ਕਿੰਨੇ ਪੈਸੇ ਲੈ ਲਾਂਗੇ?
ਇਹ ਬਾਈ ਜੱਸ ਨੂੰ ਪਝੱਤਰ ਹਜ਼ਾਰ ਦੀ ਦੇ ਦਾਂਗੇ ਯਾਰ, ਬਾਹਲਾ ਮੁੱਲ ਜਿਹਾ ਨਹੀਂ ਕਰਦੇ, ਮੈਂ ਨੱਬੇ ਪਚਾਨਵੇਂ ਮੰਗੀ ਜਾਈਏ, ਪਝੱਤਰ ਦੀ ਦੇ ਦਾਂਗੇ ਬੈੜ।
ਪਚੱਤਰ। ਠੀਕ ਹੈ ਗੱਲ, ਪਚੱਤਰ ਦੀ ਹੋ ਜੂਗੀ।
ਹਾਂ ਵੀਰੇ, ਸੂਕੇ ਬੈੜ ਹੈਗੀ ਆ ਪਚਾਸੀ ਹਜ਼ਾਰ ਦੀ ਇਹ, ਤੈਨੂੰ ਪਤਾ।
ਤੇ ਹੁਣ ਮਾਰਦੇ ਗੈਰੀ, ਹਾਂ ਤਿਆਰੀ ਤੇ ਗੱਲ ਹੋਰ ਹੋ ਜਾਂਦੀ ਆ।
ਹਾਂ ਬਾਈ, ਆਪਣੇ ਕੋਲ ਆਈ ਆ ਦੋ ਚਾਰ ਹਜ਼ਾਰ ਨਾਲ ਦੇ ਦਾਂਗੇ।
ਹਾਂ, ਉਸੇ ਨਫੇ ਨਾਲ ਬਾਈ ਕਹਿੰਦਾ ਆਪਾਂ ਦੇ ਦਾਂਗੇ, ਕੰਮ ਰੈਗੂਲਰ ਚਲਾਉਣਾ ਵੀਡੀਓ ਵਾਲਾ ਲਗਾਤਾਰ।
ਚਲਾਉਣਾ। ਹਾਂ ਵੀਰੇ,
ਤੇ ਹੁਣ ਮਾਰਦੇ ਗੈਰੀ ਤਿੰਨ ਨੰਬਰ ਤੇ ਕੈਮਰਾ, ਤੋਰ ਬਾਈ ਖੋਲ ਕੇ ਇਹਨੂੰ ਵੀ, ਇਹਦਾ ਵੀ ਆਰਡਰ ਬਹੁਤ ਸੋਹਣਾ ਰੱਖਦੀ ਆ ਯਾਰ।
ਇਹਨੇ ਬਾਈ ਪਹਿਲੇ ਸੂਏ ਤਾਂ ਸਤਾਈ ਅਠਾਈ ਕਿਲੋ ਦੁੱਧ, ਇਹ ਜਮਾ ਆਪਣੇ ਖਾਸ ਬੰਦੇ ਤੋਂ ਹੀ ਆਈ ਹੈ, ਇੱਕ ਇਹ ਤੇ ਇੱਕੋ ਕਾਲੀ ਬੈੜ।
ਠੀਕ ਹੈ ਗੱਲ, ਤੋਰ ਬਾਈ ਖੋਲ ਕੇ।
ਪਲੂਣ ਨੇ ਸਤਾਈ ਅਠਾਈ ਕਿਲੋ ਦੁੱਧ ਕੱਢਿਆ ਇਹਨੇ।
ਸੂਆ ਦੂਜਾ, ਦਿਨ ਕਿੰਨੇ ਕ ਪੈਂਡਿੰਗ ਨੇ ਰਾਹੁਲ ਇਹਦੇ?
ਇਹਦੇ ਬਾਈ ਹਫ਼ਤੇ ਕੁ ਵਾਂਗੂ ਇਹਦਾ ਪਿਆ ਯਾਰ।
ਇੱਕ ਹਫਤਾ, ਹਫਤੇ ਤੱਕ ਤਾਂ ਫਿਰ ਫਸ ਜੂ ਥੱਲਿਓਂ, ਜਿਵੇਂ
ਹਾਂ, ਬਹੁਤ ਚੰਗੀ ਆ ਬਾਈ ਯਾਰ ਬੈੜ, ਦੁੱਧ ਵਾਲਾ ਪੀਸ ਆ ਨਿਰਾ,
ਝੋਨੇ ਵਾਲਾ ਬੋਰਾ ਭਰ ਭਰ ਦਿੰਦੇ ਨੇ ਠੋਕ ਠੋਕ।
ਦੁੱਧ ਵਾਲਾ ਪੀਸ ਹੀ ਆ ਬਾਈ ਯਾਰ।
ਠੀਕ ਹੈ ਗੱਲ।
ਹਾਂ
ਤੇ ਫਾਲਤੂ ਬਾਹਲੀ ਵੱਡੀ ਜੀ ਨਹੀਂ ਹੈਗੀ, ਫਿੱਟ ਫਿੱਟ ਜੀ ਆ ਨਾ।
ਹਾਂ, ਚੰਗੀ ਆ ਜਿੰਨੀ ਆ।
ਆ ਲਿਆ ਲਿਆ ਇੱਧਰ ਨੂੰ। ਇਹਦੇ ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਦੇ ਦਾਂਗੇ ਬਾਈ ਯਾਰ ਪਚਾਸੀ ਹਜ਼ਾਰ ਦੀ।
ਇਹ ਬਾਈ ਕਹਿੰਦਾ ਦੇ ਦਾਂਗੇ ਪਚਾਸੀ ਦੀ। ਦੁੱਧ ਦਾ ਰਿਕਾਰਡ ਇਹਦਾ ਚੰਗਾ, ਜੇ ਇਹੀ ਬੈੜ ਸਰਦੀ 'ਚ ਹੁੰਦੀ ਤਾਂ ਖਾਸਾ ਰੇਟ ਇਹਦਾ ਹੋਣਾ ਸੀ ਰਾਹੁਲ ਹਨਾ।
ਹਾਂ ਬਾਈ, ਲੱਖ ਦੇ ਘਰਾਂ 'ਚ ਜਾਂਦੀ।
ਆ ਸਰਦੀ ਵਾਲੇ ਰੇਟ ਨੇ ਜਿਹੜੇ, ਰੇਟਾਂ ਦਾ ਹੋਣਾ ਜ਼ਰੂਰ ਬਾਈ ਨੇ ਬੱਟਾ ਪਾਇਆ ਤੇ ਬਾਕੀ ਬਣੂਗੀ ਸੋਹਣੀ।
ਦੇਖ ਬਾਈ, ਗੁਲਾਬੀ ਥਣ ਲੱਗਿਆ ਬੈੜ ਨੂੰ, ਬਹੁਤ ਚੰਗੀ ਆ ਯਾਰ।
ਆ ਸਾਰੀਆਂ ਚੀਜ਼ਾਂ ਇਹ ਤੁਹਾਡੇ ਸਾਹਮਣੇ ਨੇ, ਕੋਈ ਲੁਕਾਉਣ ਵਾਲੀ ਇਹ ਚੀਜ਼ ਨਹੀਂ ਹੈਗੀ। ਜਿਹੜਾ ਜਿਹੜੇ ਪੱਖ ਵੀ ਤੁਹਾਨੂੰ ਮੈਂ ਦੱਸਦਾ ਬੈੜਾਂ ਦੇ ਬਾਈ ਦੇ।
ਹੂੰ,
ਫਿਕਸ ਜੀ ਪਚਾਸੀ ਦੀ, ਠੀਕ ਆ, ਮਾਨ ਤਾਨ ਕਰ ਦਾਂਗੇ।
ਪਚਾਸੀ ਦੇ ਦਾਂਗੇ ਬਾਈ, ਕਰਦਾ ਕਰਦਾ।
ਤੇ ਹੁਣ ਆਹ ਰਾਹੁਲ ਦੇ ਨਾਲ ਵਾਲੀ ਦਿਖਾ ਦੇ, ਵੱਡੀ ਬੁੱਢੀ ਫੁੱਲ ਆ ਗਈ ਇਹ ਵੀ।
ਇਹ ਬਾਈ ਦੂਜਾ ਸੂਆ, ਇਹ ਮੂੰਹੋਂ ਛੇ ਦੰਦ।
ਤੋਰ ਰਾਹੁਲ, ਇਹਦਾ ਕੀ ਰਿਕਾਰਡ ਆ ਪਹਿਲਣ ਦਾ?
ਇਹਨੇ ਬਾਈ ਚੌਵੀ ਪੱਚੀ ਕਿਲੋ ਦੁੱਧ ਕੱਢਿਆ ਯਾਰ।
ਵੱਡੀ ਆ ਗਈ ਫੁੱਲ ਹਨਾ,
ਹਾਂ ਬਾਈ, ਸਹਿਜ ਚ।
ਗਰਮੀ ਸਹਿਣ ਕਰ ਜਾਣਗੀਆਂ ਇਹ ਗਾਵਾਂ। ਥਣ ਇਹਨੂੰ ਵੀ ਸ਼ਾਨਦਾਰ ਹੀ ਲੱਗਿਆ ਪੂਰਾ,
ਥਾਂ ਬਾਈ ਚੰਗੇ ਵਾਲੀ ਵਿਕਦੀ ਆ ਯਾਰ, ਚੂਚਲ ਥਣੀਆਂ ਆਈਆਂ ਵਿਕਦੀਆਂ ਹੀ ਨਹੀਂ ਹੁਣ।
ਐ ਨੂੰ ਤੋੜ ਕੇ ਘੁਮਾ ਲਿਆ ਕਰ ਇਧਰੋਂ। ਥਣ ਇਹਨੂੰ ਵੀ ਬੜਾ ਸ਼ਾਨਦਾਰ ਲੱਗਿਆ ਤੇ ਇੱਕ ਕਹਿਣ ਵਾਲੀ ਗੱਲ ਨਹੀਂ ਸੱਜਣੋ, ਕਿਉਂਕਿ ਬਾਈ ਹੋਰਾਂ ਦਾ ਕੰਮ ਪੁਰਾਣਾ ਪੁਸ਼ਤੈਨੀ ਕੰਮ ਆ। ਪਹਿਲਾਂ ਤੁਹਾਨੂੰ ਦੱਸਿਆ ਮੈਂ ਵੀ ਬਾਬਾ ਜੀ ਕਰਦੇ ਰਹੇ ਆ ਕੰਮ, ਤਾਂ ਕਰਕੇ ਤਜਰਬਾ ਆ ਜਾਂਦਾ ਵੀ ਯਾਰ ਮਾਰਕੀਟ 'ਚ ਪਸ਼ੂ ਕਿੱਦਾਂ ਦਾ ਜਾਨਵਰ ਸੇਲ ਹੁੰਦਾ, ਕਿਉਂਕਿ ਮੇਨ ਹੁੰਦੀ ਆ ਪਸ਼ੂ ਦੀ ਸਭ ਤੋਂ ਪਹਿਲਾਂ ਥੱਲਿਓਂ ਆਰਡਰ ਕੁਆਲਿਟੀ, ਥਣ ਦਾ ਸਾਈਜ਼, ਉਸ ਤੋਂ ਬਾਅਦ ਆਪਾਂ ਪਸ਼ੂ ਦੇ ਕੱਦ ਕਾਠ, ਲੈਗ ਸਕੋਰ ਤੇ ਸਾਰੀਆਂ ਚੀਜ਼ਾਂ ਬਾਈ ਬਾਅਦ 'ਚ ਦੇਖਦੇ ਆ ਨਾ।
ਹਾਂ ਬਾਈ, ਹਾਈਟ ਵਾਲੀ ਆ ਬਾਈ। ਹਾਂ, ਹਾਈਟ ਵਾਲੀ ਆ, ਠੰਡੀ ਸੀ ਲਾ ਲਓ।
ਇਹਨੇ ਕਿੰਨਾ ਕੁ ਦੁੱਧ ਪਾਇਆ ਰਾਹੁਲ ਪਹਿਲਣ ਨੇ?
ਚੌਵੀ ਪੱਚੀ ਕਿਲੋ ਦਿੱਤਾ ਬਾਈ ਪਹਿਲੇ ਸੂਏ। ਹਾਂ,
ਹਾਂ, ਇੱਥੋਂ ਗਹਿਰੀ ਇਹਦਾ ਕੱਦ ਵੀ ਦਿਖਾ ਦੀ, ਉਹ ਕੱਦ ਵੀ ਫੁੱਲ ਵੱਡਾ ਰੱਖਦੀ ਆ।
ਹਲੇ ਕੱਚੀ ਆ ਇਹ, ਦਸ ਦਿਨ ਲੈ ਜੀ।
ਇਹਦੇ ਪੈਸੇ
ਇਹ ਵੀ ਦੇ ਦਾਂਗੇ ਯਾਰ ਪਚਾਸੀ ਦੀ।
ਪਚਾਸੀ ਦੇ ਦੇ ਦਾਂਗੇ ਤੇ ਜੋੜਾ ਪਾਉਣਾ ਹੈ ਕਿਸੇ ਨੇ।
ਹਾਂ, ਕਰਦਾ ਮਾਨਤਾਨ ਬਾਈ ਉਹ ਜਿਹਾ।
ਹਾਂ, ਇੱਥੇ ਹੁਣ ਦਿਖਾ ਗਰੀ, ਉਹ ਹੁਣ ਖੜੀ ਆ ਸੈੱਟ ਜੇ ਬਾਹਲੀ। ਥਣ ਦਿਖਾ ਇਹਨੂੰ ਕਿੱਦਾਂ ਦਾ ਲੱਗਿਆ, ਜਮਾਂ ਸਿਰਾ ਕੰਮ ਆ। ਤੇ ਹੁਣ ਆ ਜਾ ਆਹ ਕਾਲੇ ਰੰਗ ਵਾਲੀ ਤੇ, ਐਂ ਤਾਂ ਤੁਸੀਂ ਮੱਝ ਮੰਨ ਕੇ ਲੈ ਲਿਓ,
ਇਹ ਬਾਈ ਜਮਾ ਆਪਣੇ ਖਾਸ ਬੰਦੇ ਤੋਂ ਆਈ ਆ। ਇਹਨੇ ਚੌਵੀ ਕਿਲੋ ਬਲੂਨ ਨੇ ਦੁੱਧ ਕੱਢਿਆ, ਦੂਜਾ ਸੂਆ ਸੂੰਦੀ ਆ ਜੈਨੂਅਨ।
ਜਾਨ ਵਾਲੀ ਆ ਜਾਂ ਨਾ।
ਜਾਨ ਬਾਲੀ ਆ ਬਾਈ, ਬਾਲੀ ਸੇ ਵਾਲੇ ਘਰੋਂ ਆਈ ਆ ਯਾਰ।
ਤੋਰ ਚੋਬਰਾ ਖੋਲ ਕੇ ਫਿਰ ਜਾਨ ਆ ਗਈ ਫੁੱਲ। ਤੇ ਜਿਵੇਂ ਤੁਹਾਨੂੰ ਮੈਂ ਆਖਿਆ ਵੀ ਇਹਨੂੰ ਬੈੜ ਨਾ ਮੰਨਿਓ, ਇਹਨੂੰ ਸੱਜਣੋ ਤੁਸੀਂ ਮੱਝ ਹੀ ਮੰਨ ਲਿਓ ਵੀ ਆਪਾਂ ਨੇ ਹਰਿਆਣੇ ਚੋਂ ਯਾਰ ਇੱਕ ਝੋਟੀਏ ਲੈ ਲਈ, ਮੱਝ ਵਾਲਾ ਸਿਸਟਮ ਹੀ ਆ। ਆਰਡਰ ਇਹਦਾ ਵੀ ਨਾਲ ਲੱਗਵਾ ਯਾਰ ਰੱਖੂਗੀ ਫਿਕਸ ਜਾ, ਤੇ ਦੁੱਧ ਪਾ ਦੂਗੀ ਇਹ ਮੱਝਾਂ ਨਾਲ ਦਾ, ਬਿਲਕੁਲ ਚਿੱਟੇ ਕਲਰ ਦਾ ਦੁੱਧ ਪਾਊਗੀ ਤੇ ਬੋਰਾ ਥੱਲਿਓਂ ਚੰਗਾ ਬਣਾਊਗੀ। ਕਿੰਨੇ ਦਿਨ ਪੈਂਡਿੰਗ ਨੇ ਰਾਹੁਲ ਇਹਦੇ?
ਇਹਦਾ ਬਾਈ ਹਫਤਾ ਹੀ ਰਹਿ ਗਿਆ, ਹਫਤਾ ਰਹਿੰਦਾ, ਹਫਤਾ।
ਕਿੰਨੇ? ਇੱਕ ਹਫਤਾ।
ਹਾਂ
ਤੇ ਆਰਡਰ ਇਹ ਵੀ ਜਮਾ ਐਨ ਰੱਖੂਗੀ ਨਾ ਨਾਲ ਨਾਲ ਵਾਲਾ ਫੀਟਿੰਗ ਵਾਲਾ ਪੂਰਾ,
ਹਾਂ ਬਾਈ, ਜਮਾ ਫਿਕਸ ਆਪਣੇ ਯਾਰ ਜਮਾ ਖਾਸ ਬੰਦੇ ਤੋਂ ਆਈ ਆ ਬਾਈ। ਪੱਚੀ ਕਿਲੋ ਆਰਾਮ ਨਾਲ ਦੁੱਧ ਕੱਢੀ ਜਾਣਾ ਬੈਠ ਨੇ, ਫੁੱਲ ਹੋਊ ਬਾਈ ਯਾਰ ਫੈਟ।
ਤੇ ਫੈਟ ਵੀ ਫੁੱਲ ਦੇਊਗੀ, ਫੈਟ ਵੀ ਫੁੱਲ ਦੇਊਗੀ। ਐ ਸਮਝ ਲਓ ਤੁਸੀਂ, ਮੈਂ ਬਾਹਲਾ ਤਾਂ ਕਹਿੰਦਾ ਨਹੀਂ ਵੀ ਅਠਾਰਾਂ ਵੀਹ ਕਿਲੋ ਵਾਲੀ ਮੱਝ ਦੇ ਬਰਾਬਰ ਭਿੜੂਗੀ ਜਾ ਕੇ।
ਮੈਂ ਵਰਗੀ ਆ ਬਾਈ ਯਾਰ ਗਾਂ। ਹਾਂ, ਮੱਝ ਵਰਗੀ ਆ।
ਮੱਝ ਹੀ ਹੈ ਇੱਕ, ਮੈਂ ਇਹਨੂੰ ਮੱਝ ਦਾ ਖਿਤਾਬ ਹੀ ਦਿੱਤਾ ਵੀ ਇਹਨੂੰ ਇੱਕ ਮੱਝ ਹੀ ਮੰਨ ਲਿਓ ਤੁਸੀਂ।
ਹਾਂ ਵੀਰੇ,
ਇਹਦੇ ਰਾਹੁਲ ਪੈਸੇ ਕਿੰਨੇ ਲਵਾਂਗੇ ਆਪਾਂ?
ਇਹ ਦੇ ਦਾਂਗੇ ਬਾਈ ਅੱਸੀ ਹਜ਼ਾਰ ਦੀ ਯਾਰ।
ਅੱਸੀ ਦੀ, ਪੂਰੇ ਅੱਸੀ ਦੀ ਹੋ ਜੂ, ਮਾਨਤਾਨ ਥੋੜਾ ਬਹੁਤਾ ਹੋ।
ਹਾਂ ਵੀਰੇ, ਦੇ ਦਾਂਗੇ, ਕਰ ਦਾਂਗੇ ਮਾਨਤਾਨ ਤਾਂ ਜ਼ਰੂਰ ਕਰਾਂਗੇ ਬਾਈ ਯਾਰ।
ਤੇ ਹੁਣ ਮਾਰਗਾਰੀ ਇਹਦੇ ਤੇ ਲਾ, ਇਹ ਆ ਗਈ ਲਾਸਟ ਨੰਬਰ ਤੇ ਨਾ
ਆਹ ਵੱਡੀ ਬੈੜ ਦਿਖਾ ਦੇ ਬਾਈ ਯਾਰ। ਹਾਂ ਵੀਰੇ, ਇਹਦੇ ਬਾਰਾਂ ਦਿਨ ਰਹਿੰਦੇ ਆ।
ਸੂਣ ਦੇ।
ਹਾਂ ਵੀਰੇ, ਇਹਨੇ ਪਲੂਣ ਨੇ ਤੀਹ ਬੱਤੀ ਕਿਲੋ ਦੁੱਧ ਦਿੱਤਾ
ਥਾਣੇ ਨੂੰ ਵੀ ਬੜਾ ਚੰਗਾ ਲੱਗਿਆ ਯਾਰ। ਤੇ ਪਹਿਲਾਂ ਆਪਾਂ ਜਾ ਕੇ ਆਰਡਰ ਤੇ ਥਾਣੇ ਚੈੱਕ ਕਰਦੇ ਹਾਂ।
ਬਾਈ ਯਾਰ। ਸਾਰਾ ਕੁਝ ਹੀ ਦੇਖਣਾ ਪੈਂਦਾ, ਫੇਰ ਹੀ ਵਿਕਦੀਆਂ ਨਹੀਂ, ਖੜੀਆਂ ਰਹਿੰਦੀਆਂ ਘਰੇ ਹਨਾ।
ਠੀਕ ਹੈ ਗੱਲ, ਠੀਕ ਹੈ ਗੱਲ। ਤੋਰ ਦੇ ਖੋਲ ਕੇ ਤੁਰਦੀ ਦਿਖਾਊਗੀ ਹਵਾਨਾ, ਕਿਉਂਕਿ ਥੋੜੇ ਦਿਨ ਕੱਢਦੀ ਆ ਜੇ। ਸੂਆ ਕਿਹੜਾ ਦਾ ਰਾਹੁਲ?
ਸੂਆ ਬਾਈ ਦੂਜਾ ਇਹਦਾ ਵੀ।
ਦੂਜਾ ਸੂਆ, ਵੱਡੀ ਇਹ ਵੀ ਫੁੱਲ ਆ ਨਾ।
ਹਾਂ ਵੀਰੇ, ਇਹ ਤੀਹ ਬੱਤੀ ਕਿਲੋ ਪਲੂਣ ਨੇ ਦੁੱਧ ਕੱਢਿਆ, ਫਾਰਮ ਦੀ ਬੈੜ।
ਠੀਕ ਹੈ ਗੱਲ। ਅੱਜ ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਬਾਰਾਂ ਤੇਰਾਂ ਦੱਸਿਆ ਬਾਈ ਯਾਰ ਆਪਾਂ ਨੂੰ।
ਬਾਰਾਂ ਤੇਰਾਂ ਦਿਨ ਕੱਢ ਦੂਗੀ।
ਹਾਂ
ਆਰਡਰ ਫਿਕਸ ਜੀ ਰੱਖੂਗਾ ਨਾ।
ਹਾਂ ਵੀਰੇ, ਸ਼ਾਈਨਿੰਗ ਬਹੁਤ ਆ ਬੈੜ ਚ।
ਤੇ ਸੀਮਨ ਦੱਸ ਦਿਆਂਗੇ ਕਿਹੜਾ ਲੱਗਿਆ ਵਾ ਇਹਦੇ, ਫੁੱਲ ਡਿਟੇਲ।
ਸਾਰਾ ਕੁਝ ਦੱਸਦਾ ਬਾਈ ਯਾਰ ਪੁੱਛ ਕੇ, ਸਾਰਾ ਕੁਝ।
ਆ ਸ਼ਾਈਨਿੰਗ ਫੁੱਲ ਆ ਨਾ, ਫਾਰਮ ਵਾਲੀਆਂ 'ਚ ਹੁੰਦਾ ਫਰਕ ਥੋੜਾ ਜਿਹਾ ਲੋਕਲ ਨਾਲੋਂ, ਕਿਉਂਕਿ ਲੋਕਲ ਬੰਦਿਆਂ ਦਾ ਪਾਊਡਰ ਪਾਡਰ ਨਹੀਂ ਪੈਂਦਾ ਇੰਨਾ।
ਹਾਂ ਵੀਰੇ, ਐ ਪਾਊਡਰ ਪਾਉਂਦਾ ਨਾ ਅਗਲਾ। ਹੂੰ
ਆਪਣੇ ਵਰਗੇ ਤਾਂ ਫਿਰ ਚਾਰ ਵਾਲੇ ਟੋਕਰੇ ਦੀ ਜ਼ੋਰ ਹੁੰਦਾ ਵੀ ਜਿੰਨਾ ਪਾ ਦਈਏ ਉਨਾ ਹੀ ਥੋੜਾ।
ਹਾਂ ਬਾਈ, ਆਹ ਦੇਖ ਚਾਰ ਪਾਪਾ ਕਹਿੰਦੇ ਕਹੇ ਜੀ ਕੀਤੀ ਵੀ ਆ।
ਠੀਕ ਹੈ ਗੱਲ।
ਹੂੰ
ਇਹਦਾ ਰੇਟ ਅੱਜ ਵਾਲਾ?
ਇਹਦੇ ਫੋਨ ਤੇ ਕਰ ਲੈ ਬਾਈ, ਕੱਚੀ ਆ ਯਾਰ।
ਠੀਕ ਹੈ ਗੱਲ,
ਹਾਂ, ਐ ਦਿਨ ਕੱਢਦੀ ਆ ਨਾ,
ਠੀਕ ਹੈ ਗੱਲ। ਜਿੱਦਾਂ ਦੀ ਤਿਆਰੀ ਮਾਰੂ ਫਿਰ ਅੱਜ ਵਿਕਦੀ ਆ ਬਾਈ ਕਹਿੰਦਾ ਉਦਾਂ ਦੇ ਰੇਟ 'ਚ ਦੇ ਦਾਂਗੇ, ਤੇ ਖੜਦੀ ਆ ਦੋ ਚਾਰ ਦਿਨ
ਉਹ ਜਿਹਾ ਕਰ ਲਾਂਗੇ ਕੋਈ ਬਾਈ। ਹਾਂ, ਕਿਉਂ ਇਹਨੇ ਕੱਚੀ ਆ, ਕਈ ਵਾਰ ਵੇਚਣ ਵਾਲਾ ਲੈ ਜਾਂਦਾ ਮੂਰੇ ਵੀਰੇ।
ਤਾਂ ਉਦਾਂ ਦੇ ਰੇਟ 'ਚ ਦੇ ਦਾਂਗੇ।
ਹਾਂ, ਲੈ ਜਾਂਦੇ ਵੀਰੇ।
ਵਪਾਰੀ ਵੀ ਲੈ ਜਾਂਦੇ ਮਗਰ। ਨੰਬਰ ਬੋਲ ਦੇ ਤੇਰਾ।
ਨੰਬਰ ਵੀਰੇ ਨੱਬੇ ਪੰਜ ਤਰੇਹਠ ਚੌਦਾਂ ਦੋ ਸੌ ਦਸ ਤੇ ਦੂਜਾ ਨੰਬਰ ਆਪਣਾ ਅਠਾਨਵੇਂ ਸੱਤ ਪਚਾਸੀ ਪਚਾਸੀ ਸੱਤ ਇੱਕੀ।
ਨੰਬਰ ਸੱਜਣੋ ਦੋ ਲਾ ਦੂੰਗਾ ਬਾਈ ਦੇ ਸਕਰੀਨ ਤੇ, ਜਿਹੜਾ ਮਰਜ਼ੀ ਮਿਲਾ ਲਿਓ ਦੋਨਾਂ ਚੋਂ ਤੇ ਪਸੰਦ ਆਊਗੀ ਇਹਨਾਂ ਚੋਂ ਜਿਹੜੀ ਵੀ ਗਾਂ ਤੁਹਾਨੂੰ ਵੱਛੀ, ਨੇੜੇ ਆ ਕੇ ਗੱਬਣ ਚੈੱਕ ਪਾਸ ਕਰਕੇ ਲੈ ਜਿਓ। ਤਾਜੀ ਸੂਈ ਆਪਦੀਆਂ ਜਿਹੜੀਆਂ ਰਾਤ ਦੀਆਂ ਸੂਈਆਂ ਨੇ ਬੌਲੇ 'ਚ ਨੇ, ਲੀਟਰ ਦਾ ਉਹਨਾਂ ਦਾ ਤੁਸੀਂ ਮਾਰ ਨਹੀਂ ਸਕਦੇ ਨਾ ਕੰਡਾ ਲਾ ਸਕਦੇ ਹੋ, ਉਹ ਤੁਸੀਂ ਬਾਈ ਤੋਂ ਧਾਰਾ ਮਾਰ ਕੇ ਆਪਦੀ ਤਸੱਲੀ ਨਾਲ ਪਾਸ ਕਰਕੇ ਲੈ ਜਿਓ।
ਧਾਰਾ ਮਾਰ ਕੇ ਲੈ ਜਾ।
ਧੰਨਵਾਦ ਜੀ।